ਲੋਕਾਂ ਨਾਲ ਫਰਾਡ, ਠੱਗੀ, ਧੋਖਾ ਕਰਨ ਵਾਲੇ ਲੋਕ ਜਿਹੜੇ ਆ ਕਿ ਸਾਈਬਰ ਠੱਗੀ ਕਰਨ ਵਾਲੇ ਕੋਈ ਨਾ ਕੋਈ ਹੱਲ ਲੱਭ ਹੀ ਲੈਂਦੇ ਆ, ਕੋਈ ਨਾ ਕੋਈ ਤਰੀਕੇ ਨਾਲ ਜਿਹੜਾ ਉਹਨਾਂ ਨਾਲ ਫਰਾਡ ਕਰਦੇ ਹੀ ਰਹਿੰਦੇ ਨੇ। ਹੁਣ ਸਾਡੇ ਨਾਲ ਸਾਈਬਰ ਕ੍ਰਾਈਮ ਦੇ ਜਿਹੜੇ ਇੰਚਾਰਜ ਨੇ ਜਤਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਹੁਣ ਜਿਹੜੇ ਲੋਕ ਆ, ਜਿਹੜੇ ਲੋਕਾਂ ਨੂੰ ਕਿਵੇਂ ਅਵੇਅਰਨੈਸ ਦਿੱਤੀ ਜਾਵੇ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਹੜੇ ਕਿ ਸਾਈਬਰ ਠੱਗ ਹੈਗੇ ਨੇ, ਉਹ ਜਾਂ ਨਕਲੀ ਆਵਾਜ਼ਾਂ ਕੱਢ ਕੇ ਜਾਂ ਨਕਲੀ ਚਿਹਰੇ ਲਗਾ ਕੇ, ਸੈਲੀਬ੍ਰਿਟੀ ਦੇ ਚਿਹਰੇ ਲਗਾ ਕੇ ਉਹ ਜਿਹੜੇ ਕਿ ਠੱਗੀ ਦਾ ਸ਼ਿਕਾਰ ਉਹ ਕਰਦੇ ਨੇ ਲੋਕਾਂ ਨੂੰ। ਸਰ, ਕੀ ਲੱਗਦਾ ਸਰ, ਜਿਵੇਂ ਲਗਾਤਾਰ ਜਿਹੜੇ ਮਾਮਲੇ ਆਉਂਦੇ ਨੇ, ਕਿਵੇਂ ਉਹਨਾਂ ਨੂੰ ਰੋਕਿਆ ਜਾਵੇ ਸਰ ਇਹਦਾ?
ਦੇਖੋ ਜੀ, ਸਾਈਬਰ ਮੈਂ ਕਈ ਵਾਰੀ ਆਪਣੀ ਵੀਡੀਓਜ਼ ਦੇ ਵਿੱਚ ਅਲੱਗ-ਅਲੱਗ ਮੈਸੇਜ ਰਾਹੀਂ ਜਿਹੜਾ ਆਮ ਪਬਲਿਕ ਤੱਕ ਇੱਕ ਮੈਸੇਜ ਸਪਰੈਡ ਕਰਦਾ ਕਿ ਸਾਈਬਰ ਠੱਗੀ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਸਾਈਬਰ ਅਵੇਅਰਨੈਸ ਹੀ ਹੈ। ਉਹ ਚਾਹੇ ਕਿਸੇ ਵੀ ਤਰੀਕੇ ਨਾਲ, ਚਾਹੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ, ਚਾਹੇ ਨਿਊਜ਼ ਚੈਨਲ ਦੇ ਰਾਹੀਂ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ। ਅਸੀਂ ਅਲੱਗ-ਅਲੱਗ ਸੈਮੀਨਾਰਸ ਰਾਹੀਂ ਸਕੂਲਸ, ਕਾਲਜਸ ਜਾਂ ਹੋਰ ਪਿੰਡਾਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਇਹ ਸੈਮੀਨਾਰ ਕਰਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਸਾਈਬਰ ਅਵੇਅਰਨੈਸ ਹੀ ਜਿਹੜੀ ਹੈ ਸਾਈਬਰ ਠੱਗੀ ਤੋਂ ਤੁਹਾਨੂੰ ਬਚਾ ਸਕਦੀ ਹੈ।
ਸਰ, ਹੁਣ ਕਿਹੜਾ ਤਰੀਕਾ ਲੱਭਿਆ ਜਿਹੜੇ ਠੱਗੀ ਮਾਰਦੇ ਨੇ ਲੋਕਾਂ ਨਾਲ? ਪਹਿਲਾਂ ਤਾਂ ਆਵਾਜ਼ ਕੱਢ ਲੈਂਦੇ ਸੀ, ਕਦੀ ਕਹਿੰਦੇ ਸੀ ਤੁਹਾਡੇ ਤੁਸੀਂ ਇੰਨਾ ਇਨਾਮ ਜਿੱਤ ਲਿਆ, ਅਲੱਗ-ਅਲੱਗ ਮਤਲਬ ਤਰੀਕੇ ਕਰਦੇ ਸੀ ਸਾਈਬਰ ਠੱਗੀ ਕਰਨ ਵਾਲੇ ਲੋਕ ਜਿਹੜੇ ਸੀਗੇ ਫਰਾਡ ਬੈਠੇ ਆ। ਹੁਣ ਨਵਾਂ ਤਰੀਕਾ ਉਹਨਾਂ ਨੇ ਕਿਹੜਾ ਲੱਭਿਆ ਉਹਨਾਂ ਨੇ?
ਦੇਖੋ, ਬਹੁਤ ਸਾਰੇ ਜਿਹੜੇ ਪੜ੍ਹੇ ਲਿਖੇ ਤੇ ਬਿਜ਼ਨਸਮੈਨ ਤੇ ਹਾਈ ਸੁਸਾਇਟੀ ਦੇ ਵਿਅਕਤੀ ਜਿਹੜੇ ਆ, ਉਹ ਇਨਵੈਸਟਮੈਂਟ ਫਰਾਡ ਦੇ ਸ਼ਿਕਾਰ ਹੋ ਰਹੇ ਆ। ਪਿਛਲੇ ਦਿਨਾਂ ਵੀ ਮੈਂ ਇੱਕ ਵੀਡੀਓ ਜਾਰੀ ਕਰਕੇ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਜੋ ਲੋਕ ਇੱਦਾਂ ਦੀ ਇਨਵੈਸਟਮੈਂਟਸ ਫਰਾਡ ਦੇ ਵਿੱਚ ਪੈਸਾ ਇਨਵੈਸਟ ਨਾ ਕਰਨ। ਇਹ ਫਰਜ਼ੀ IPO ਜਾਂ ਫਰਜ਼ੀ ਐਪਸ ਰਾਹੀਂ ਕਿਸੇ ਕੰਪਨੀ ਦੀ ਕ੍ਰੀਏਟ ਕਰਕੇ ਉਹਨਾਂ ਨੂੰ ਇਨਵੈਸਟਮੈਂਟ ਕਰਨ ਦੇ ਲਈ ਅਲਿਓਰ ਕੀਤਾ ਜਾਂਦਾ ਔਰ ਇਹਨਾਂ ਵਿੱਚ ਇਹਨਾਂ ਨੂੰ ਜਿਹੜੇ ਪੈਸੇ ਆ ਕਿਸੇ ਫਰਜ਼ੀ ਅਕਾਊਂਟਾਂ ਦੇ ਵਿੱਚ ਲਏ ਜਾਂਦੇ ਆ, ਉਹਨਾਂ ਨੂੰ ਵਰਚੁਅਲੀ ਦਿਖਾਇਆ ਜਾਂਦਾ ਵੀ ਤੁਹਾਡਾ ਇੰਨਾ ਪ੍ਰੋਫਿਟ ਤੁਹਾਨੂੰ ਜਿਹੜਾ ਇਸ ਇਨਵੈਸਟਮੈਂਟ ਦੇ ਵਿੱਚ ਹੋਇਆ, ਤੇ ਲੋਕ ਬਿਨਾਂ ਕ੍ਰੋਸ ਚੈੱਕ ਕੀਤੇ ਉਹਨਾਂ ਅਕਾਊਂਟਸ ਨੂੰ ਤੇ ਇਹਨਾਂ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਨੇ ਤੇ ਸਾਈਬਰ ਠੱਗੀ ਦਾ ਸ਼ਿਕਾਰ ਹੋ ਰਹੇ ਨੇ।
ਸਰ, ਕਿੱਦਾਂ ਤਰੀਕਾ ਕਿੱਦਾਂ ਲੱਭਦੇ ਨੇ ਕਿ ਨਕਲੀ ਸੈਲੀਬ੍ਰਿਟੀ ਦਾ ਚਿਹਰਾ ਲਗਾ ਕੇ ਜਾਂ ਵੀਡੀਓ ਵਾਇਰਲ ਕਰਕੇ ਜਾਂ ਕਿੱਦਾਂ ਤਰੀਕਾ ਕਿੱਦਾਂ ਲੱਭਦੇ ਨੇ?
ਦੇਖੋ, ਇਸ ਤਰ੍ਹਾਂ ਇਹ ਤਾਂ ਮੈਂ ਇੱਕ ਲੋਕਾਂ ਨੂੰ ਵਿਸ਼ਵਾਸ ਵਿੱਚ ਲੈਣ ਲਈ ਜਾਂ ਅਲਿਓਰ ਕਰਨ ਦਾ ਇੱਕ ਤਰੀਕਾ ਹੈ। ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਬਹੁਤ ਸਾਰੀਆਂ ਡੀਪ ਫੇਕ ਵੀਡੀਓਜ਼ ਕਿਸੇ ਨਿਊਜ਼ ਚੈਨਲ ਦੀਆਂ, ਸੈਲੀਬ੍ਰਿਟੀ ਦੀਆਂ ਜਾਂ ਅਲੱਗ-ਅਲੱਗ ਇਸ ਤਰ੍ਹਾਂ ਦੇ ਵਿਅਕਤੀ ਦੀਆਂ ਜਿਹਦੇ ਬਹੁਤ ਸਾਰੇ ਫੋਲੋਅਰਸ ਹੋਣ, ਉਹਦੀਆਂ ਵੀਡੀਓਜ਼ ਬਣਾ ਕੇ ਵੀ ਇਸ ਤਰ੍ਹਾਂ ਦੇ ਵਿੱਚ ਪੈਸੇ ਇਨਵੈਸਟ ਕਰੋ, ਮੈਨੂੰ ਬਹੁਤ ਬੈਨੀਫਿਟ ਹੋਇਆ, ਇਸ ਤਰ੍ਹਾਂ ਦੀ ਟੈਕਨੀਕਸ ਯੂਜ਼ ਕਰਦੇ ਆ ਤਾਂ ਜੋ ਲੋਕ ਜਿਹੜੇ ਆ ਵਿਸ਼ਵਾਸ ਵਿੱਚ ਆ ਜਾਣ ਤੇ ਉਹ ਇਸ ਤਰ੍ਹਾਂ ਦੇ ਕਮੈਂਟਸ ਕਰਾਏ ਜਾਂਦੇ ਆ। ਨੀਚੇ ਉਹਨਾਂ ਦੀ ਟੀਮ ਵੱਲੋਂ ਇੱਦਾਂ ਦੇ ਕਮੈਂਟਸ ਕੀਤੇ ਜਾਂਦੇ ਆ ਵੀ ਇਸ ਤਰ੍ਹਾਂ ਦੇ ਪ੍ਰੋਫਿਟ ਸਾਨੂੰ ਵੀ ਹੋ ਗਿਆ, ਤੇ ਉਹਦੇ ਨਾਲ ਜਿਹੜਾ ਵਾ ਲੋਕ ਸਹਿਜ ਸੁਭਾਈ ਯਕੀਨ ਕਰ ਲੈਣ ਤੇ ਪੈਸਾ ਜਿਹੜਾ ਵਾ ਉਹ ਇਨਵੈਸਟ ਕਰ ਲੈਣ।
ਸਰ, ਜੇਕਰ ਗੱਲ ਕਰੀਏ ਕਿਹੜੇ ਕਿਹੜੇ ਫੈਕਟਰ ਦੇ ਜਿਹੜੇ ਲੋਕ ਆਉਂਦੇ ਆ, ਏਜ ਫੈਕਟਰ ਗੱਲ ਕਰੀਏ ਜਾਂ ਪੜ੍ਹੇ ਲਿਖੇ ਆਉਂਦੇ ਆ ਜਾਂ ਕਿਹੜੇ ਮਤਲਬ ਇਸ ਠੱਗੀ ਦਾ ਸ਼ਿਕਾਰ ਹੁੰਦੇ ਨੇ, ਕਿਹੜੇ ਫੈਕਟਰ?
ਦੇਖੋ, ਸਾਈਬਰ ਠੱਗੀ ਦਾ ਸ਼ਿਕਾਰ ਮੈਂ ਅੱਗੇ ਵੀ ਬਹੁਤ ਵਾਰੀ ਕਈ ਜਗ੍ਹਾ ਤੇ ਜਾਂ ਕਈ ਵੀਡੀਓਜ਼ ਦੇ ਵਿੱਚ ਇਹ ਦੱਸੀ ਹੈ ਗੱਲ ਵੀ ਸਾਈਬਰ ਠੱਗੀ ਦਾ ਸ਼ਿਕਾਰ ਬਹੁਤ ਸਾਰੇ ਪੜ੍ਹੇ ਲਿਖੇ ਵਿਅਕਤੀ ਹੁੰਦੇ ਹਨ। ਬਹੁਤ ਸਾਰੇ ਜਿਹੜੇ ਘੱਟ ਪੜ੍ਹੇ ਵਿਅਕਤੀ ਆ, ਉਹ ਸਾਈਬਰ ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਜਾਂਦੇ ਆ ਕਿਉਂਕਿ ਉਹ ਰਿਸਪੌਂਡ ਨਹੀਂ ਕਰਦੇ। ਜਿਹੜੀ ਸਾਈਬਰ ਠੱਗੀ ਕਰਾਉਣ ਲਈ ਉਹਨਾਂ ਨੂੰ ਰਿਸਪੌਂਡ ਕਰਾਉਣਾ ਬਹੁਤ ਜ਼ਰੂਰੀ ਹੈ ਔਰ ਪੜ੍ਹੇ ਲਿਖੇ ਵਿਅਕਤੀ ਜਿਹੜੇ ਉਹ ਰਿਸਪੌਂਡ ਕਰਦੇ ਆ, ਉਹਨਾਂ ਦੀ ਗੱਲ 'ਤੇ ਯਕੀਨ ਕਰ ਲੈਂਦੇ ਆ ਅਤੇ ਅੱਗੋਂ ਜਿੱਦਾਂ ਵੀ ਉਹਨਾਂ ਨੂੰ ਸੋਸ਼ਲ ਇੰਜੀਨੀਅਰਿੰਗ ਰਾਹੀਂ ਉਹਨਾਂ ਨੂੰ ਅਲਿਓਰ ਕੀਤਾ ਜਾਂਦਾ, ਉਹ ਰਿਸਪੌਂਡ ਕਰਕੇ ਅਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ।
ਸਰ, ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਲੁਧਿਆਣੇ ਸ਼ਹਿਰ ਦੇ ਵਿੱਚ ਕਿੰਨੇ ਕੁ ਡੇਲੀ ਦੇ ਜਿਹੜੇ ਕੇਸ ਇੱਦਾਂ ਦੇ ਆ ਜਾਂਦੇ ਆ, ਜਿਹੜੇ ਪੜ੍ਹੇ ਲਿਖੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ?
ਦੇਖੋ ਜੀ, ਨੰਬਰ ਆਫ ਕੇਸਸ ਹੈ ਜਿਹੜੇ ਮੈਂ ਪਰਸੈਂਟੇਜ ਦੱਸਾਂ ਤਾਂ ਤੁਹਾਨੂੰ 85% ਜਿਹੜੇ ਆ ਪੜ੍ਹੇ ਲਿਖੇ ਵਿਅਕਤੀ ਹੀ ਜਿਹੜੇ ਆ ਉਹ ਸਾਈਬਰ ਠੱਗੀ ਦੇ ਸ਼ਿਕਾਰ ਹੋ ਰਹੇ ਨੇ।
ਸਰ, ਕਈ ਵਾਰ ਕੀ ਹੁੰਦਾ, ਜਿਹੜਾ ਉਹ ਪੈਸੇ ਲੈ ਲੈਂਦੇ ਨੇ ਜਿਹੜੇ ਠੱਗ ਕਰਦੇ ਆ, ਠੱਗੀ ਮਾਰਦੇ ਜਿਹੜੇ ਕਿ ਫਿਰ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਨਹੀਂ ਮੁੜਦੇ। ਕਈ ਵਾਰ ਤੁਹਾਡੇ ਕੰਪਲੇਂਟਾਂ ਵੀ ਅਸੀਂ ਵੀ ਸੁਣਿਆ, ਅਸੀਂ ਲੋਕਾਂ ਨੂੰ ਵੀ ਦੇਖਦੇ ਹਾਂ, ਲੋਕ ਕਹਿੰਦੇ ਸਾਡੇ ਪੈਸੇ ਅੱਜ ਤੱਕ ਮੁੜੇ ਨਹੀਂ। ਉਹ ਫਿਰ ਕੀ ਰਸਤਾ ਕਿਹੜਾ ਇੱਦਾਂ ਲੱਭਣ ਜਾਂ ਉਸੇ ਟਾਈਮ ਤੁਹਾਡੇ ਕੋਲ ਆਉਣ ਜਾਂ ਕੋਈ ਟਾਈਮ ਪੀਰੀਅਡ ਜਾਂ ਕਿੱਦਾਂ, ਕੋਈ ਤਰੀਕਾ ਕੀ ਹੈ?
ਦੇਖੋ ਜੀ, ਮੈਂ ਪਹਿਲਾਂ ਵੀ ਦੱਸਿਆ, ਜਿੱਦਾਂ 1930 ਦਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ 155 260 ਜਿਹੜਾ, ਇਹਦੇ ਰਾਹੀਂ ਜੇਕਰ 24 ਘੰਟਿਆਂ ਦੇ ਵਿੱਚ ਕੋਈ ਦਰਖਾਸਤੀ ਕੰਪਲੇਂਟ ਦੇ ਦਿੰਦਾ ਤੇ ਉਹ ਪੈਸੇ ਜਿਹੜਾ ਇਮੀਡੀਏਟ ਉਹਦੇ ਤੇ ਐਕਸ਼ਨ ਹੋਵੇ ਤੇ 24 ਘੰਟਿਆਂ 'ਚ ਪੈਸੇ ਪਾਈਪਲਾਈਨ 'ਚ ਫਰੀਜ਼ ਹੋ ਸਕਦੇ ਆ ਤੇ ਉਹਦੇ ਪੈਸੇ ਵਾਪਸ ਆ ਸਕਦੇ ਆ। ਹੁਣ ਬਹੁਤ ਅੱਛੀਆਂ ਗਾਈਡਲਾਈਨਸ ਹੈਗੀਆਂ 1930 ਤੇ ਬਣੀਆਂ ਮਾਨਯੋਗ ਅਦਾਲਤਾਂ ਵੱਲੋਂ ਵੀ। ਜਿੱਦਾਂ ਪਿੱਛੇ ਅਸੀਂ 34.5 ਲੱਖ ਰੁਪਇਆ ਕਮਿਸ਼ਨਰੇਟ ਲੁਧਿਆਣਾ ਵੱਲੋਂ ਹੀ ਜਿਹੜਾ 1930 ਦੇ ਵਿੱਚ ਪੈਸੇ ਫਰੀਜ਼ ਹੋਏ ਵਿਅਕਤੀਆਂ ਦਾ ਅਸੀਂ ਕਰਵਾਇਆ। ਤੇ ਇਸ ਕਰਕੇ ਵੀ ਜੇਕਰ ਕੋਈ ਵਿਅਕਤੀ ਟਾਈਮਲੀ ਰਿਪੋਰਟ ਕਰੇ ਤੇ ਪੈਸੇ ਵਾਪਸ ਹੋ ਸਕਦੇ ਨੇ।
ਜੀ ਬਿਲਕੁਲ, ਇਹ ਸਾਡੇ ਨਾਲ ਸੀ ਸਾਈਬਰ ਕ੍ਰਾਈਮ ਦੇ ਜਿਹੜੇ ਇੰਚਾਰਜ ਹੈ, ਸੈੱਲ ਦੇ ਜਿਹੜੇ ਇੰਚਾਰਜ ਹੈ ਜਤਿੰਦਰ ਸਿੰਘ, ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ, ਲੋਕਾਂ ਨੂੰ ਅਵੇਅਰਨੈਸ ਵੀ ਦਿੱਤੀ ਹੈ। ਜੇਕਰ ਹੁਣ ਜਿਹੜੇ ਠੱਗੀ ਆ, ਫਰਾਡ ਜਿਹੜੇ ਠੱਗੀ ਕਰਦੇ ਨੇ, ਸਾਈਬਰ ਠੱਗੀ ਕਰਦੇ ਨੇ, ਨਵੇਂ ਨਵੇਂ ਤਰੀਕੇ ਲੱਭਦੇ ਨੇ, ਸੈਲੀਬ੍ਰਿਟੀ ਦੇ ਚਿਹਰੇ ਲਗਾ ਕੇ ਵੀਡੀਓ, ਫੇਕ ਵੀਡੀਓ ਬਣਾ ਕੇ ਜਿਹੜਾ ਕਿ ਉਹਨਾਂ ਨੂੰ ਜਿਹੜਾ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ, ਦਿਖਾ ਕੇ ਉਹਨਾਂ ਨੂੰ ਕਿ ਇਨਵੈਸਟਮੈਂਟ ਕਰੋ, ਤੁਹਾਨੂੰ ਦੁੱਗਣੀ ਜਾਂ ਚੌਗੁਣੀ ਰਕਮ ਮਿਲੇਗੀ। ਪਰ ਇਸ ਤੋਂ ਬਾਅਦ ਜਦੋਂ ਅਸੀਂ ਗੱਲਬਾਤ ਕੀਤੀ ਜਤਿੰਦਰ ਸਿੰਘ ਨਾਲ, ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਜੇਕਰ ਇੱਧਰ ਕੋਈ ਪ੍ਰੋਬਲਮ ਆਉਂਦੀ ਆ ਤੇ ਲੁਧਿਆਣਾ ਦੇ ਸਰਾਭਾ ਨਗਰ ਸਾਈਬਰ ਸੈੱਲ ਕ੍ਰਾਈਮ ਦੇ ਵਿੱਚ ਆ ਕੇ ਆਪਣੀ ਰਿਪੋਰਟ ਦਰਜ ਕਰਾਉਣ ਤਾਂ ਕਿ ਉਹਨਾਂ ਦਾ ਜਿਹੜੇ ਫਸੇ ਹੋਏ ਪੈਸੇ ਜਲਦ ਤੋਂ ਜਲਦ ਮਿਲ ਸਕਣ। ਲੁਧਿਆਣਾ ਤੋਂ Lakhwinder Singh, Dainik Savera TV.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।